ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। America 'ਚ Hart attack ਨਾਲ ਨੌਜਵਾਨ ਦੀ ਮੌਤ ਦਾ ਬਹੁਤ ਹੀ ਦੁੱਖ ਭਰਿਆ ਸਮਾਚਾਰ ਪ੍ਰਾਪਤ ਹੋਇਆ ਹੈ। ਨਡਾਲਾ ਦੇ ਨੇੜਲੇ ਪਿੰਡ ਬੂਲੇਵਾਲ ਦੇ ਨੌਜਵਾਨ ਸਿਮਰਨਜੀਤ ਸਿੰਘ, ਜਿਸ ਦੀ ਉਮਰ 31 ਸਾਲ ਹੈ, ਪੁੱਤਰ ਜਸਪਾਲ ਸਿੰਘ ਦੀ ਵਿਦੇਸ਼ America 'ਚ ਨਿਊ ਜਰਸੀ ਵਿਖੇ Hart attack ਨਾਲ ਮੌਤ ਹੋਣ ਜਾਣ ਦਾ ਸਮਾਚਾਰ ਹੈ। ਪਿਤਾ ਜਸਪਾਲ ਸਿੰਘ ਨੇ ਦੱਸਿਆ ਹੈ ਕਿ ਤਕਰੀਬਨ 10 ਸਾਲ ਪਹਿਲਾਂ ਸੁਨਹਿਰੀ ਭਵਿੱਖ ਲਈ ਕਰਜ਼ਾ ਚੁੱਕ ਕੇ America ਭੇਜਿਆ ਸੀ ਤੇ ਉੱਥੇ ਉਹ ਜਾਰਜੀਆ ਰਹਿੰਦੇ ਟਰਾਲੇ ਚਲਾਉਣ ਦਾ ਕੰਮ ਕਰਦਾ ਸੀ ਤੇ ਕੱਲ੍ਹ ਵੀ ਉਹ ਕੈਲੀਫੋਰਨੀਆ ਤੋਂ ਨਿਊ ਜਰਸੀ ਟਰਾਲਾ ਲੈ ਕੇ ਗਿਆ ਸੀ ਤੇ ਟਰੱਕ ਅਨਲੋਡ ਕਰਕੇ ਉਹ ਸੌਂ ਗਿਆ ਤੇ ਮੁੜ ਕੇ ਉੱਠਿਆ ਹੀ ਨਹੀਂ। ਪਿਤਾ ਜਸਪਾਲ ਨੇ ਦੱਸਿਆ, ਉੱਥੇ America ਦੇ ਵਿੱਚ ਰਹਿੰਦੀ ਉਹਨਾਂ ਦੀ ਧੀ ਕਮਲਦੀਪ ਕੌਰ ਨੇ ਦੇਰ ਰਾਤ ਫੋਨ ਕਰਕੇ ਉਹਨਾਂ ਨੂੰ ਦੱਸਿਆ ਕਿ ਉਸ ਦਾ ਭਰਾ ਸਿਮਰ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਦਿਖਾਉਂਦੇ ਹਾਂ ਤੁਹਾਨੂੰ ਪਿਤਾ ਤੇ ਹੋਰ ਪਰਿਵਾਰਿਕ ਮੈਂਬਰਾਂ ਨਾਲ ਹੋਈ ਗੱਲਬਾਤ।
ਕੀ ਲੱਗਦੇ ਤੁਸੀਂ ਉਹਨਾਂ ਦੇ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ। ਜੋ ਜਿਹਦੀ ਡੈਥ ਹੋਈ ਉਹ ਮੇਰਾ ਭਤੀਜਾ ਹੈ, ਵੱਡੇ ਬ੍ਰਦਰ ਦਾ ਬੇਟਾ ਹੈ। ਮੈਂ ਤਾਂ ਆਪਣੇ ਸਿਸਟਰ ਕੋਲ ਗਿਆ ਹੋਇਆ ਸੀ ਅਤੇ ਰਾਤ ਨੂੰ ਜਦੋਂ ਸਾਡੀ ਬੇਟੀ ਦਾ ਉੱਥੋਂ ਫੋਨ ਆਇਆ, ਉਹਨੇ ਇਹੋ ਹੀ ਕਿਹਾ ਹੈ ਕਿ ਮੈਂ ਡੈਡੀ ਨਾਲ ਗੱਲ, ਮੰਮੀ ਨਾਲ ਗੱਲ ਨਹੀਂ ਕਰ ਸਕਦੀ ਅਤੇ ਮੈਂ ਚਾਚਾ ਜੀ ਤੁਹਾਨੂੰ ਦੱਸਣ ਲੱਗੀ ਹਾਂ ਕਿ ਇੱਦਾਂ ਇੱਦਾਂ ਭਾਣਾ ਵਰਤ ਗਿਆ।
ਬੇਟਾ ਕੁਛ ਨਹੀਂ ਪੀਣਾ, ਪਹਿਲਾਂ ਇੱਧਰ ਨਾ ਪਾਣੀ ਦਿਓ ਲਿਆ। ਨਹੀਂ ਨਹੀਂ, ਸਾਰਿਆਂ ਨੂੰ ਪਹਿਲਾਂ ਪਾਣੀ ਦਿਓ।
ਉਹ ਰੋਂਦੀ, ਉਹਨਾਂ ਕੋਲ ਗੱਲ ਤਾਂ ਹੁੰਦੀ ਨਹੀਂ ਕਿਉਂਕਿ ਉੱਥੇ ਇਕੱਲੇ ਬੈਠੇ ਆਈ ਅਤੇ ਇੱਥੇ ਵਾਹਵਾ ਜੀ ਸਾਡਾ ਤਾਂ ਹੋਰ ਗੱਲ, ਉਹ ਤਾਂ ਇੱਥੇ ਇਕੱਲੇ।
ਪਹਿਲਾਂ ਪਾਣੀ ਲਿਆ ਕੇ ਦਿਓ ਸਾਰੇ। ਇੱਥੇ ਆ ਜਾ ਬੇਟੇ, ਇੱਥੇ ਆ ਜਾ,
ਉਹੀ ਰੋਈ ਧੋਈ ਜਾਂਦੇ, ਅਸੀਂ ਰਾਤ ਦੇ 12 ਵਜੇ ਦੇ ਇੱਥੇ ਬੈਠੇ ਆ।
ਇੱਥੇ ਜਾ।
ਮਾਂ ਉਹਦੀ ਦਾ ਬੁਰਾ ਹਾਲ ਏ। ਗਏ ਸੀ ਉੱਥੇ, ਮੈਂ ਤਾਂ ਉੱਥੋਂ ਰਾਤ 12:30 ਵਜੇ ਉੱਥੋਂ ਨਿਕਲਿਆ, ਜਿੱਥੇ ਸਿਸਟਰ ਕੋਲ ਗਿਆ ਸੀ ਉੱਥੋਂ ਨਿਕਲਿਆ, ਆ ਕੇ ਇਹਨਾਂ ਨੂੰ ਫਿਰ ਆ ਕੇ ਇੱਥੇ ਬੈਠੇ ਹਾਂ ਅਸੀਂ। ਅਤੇ ਆ ਕੇ ਰੱਬ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਨੌਜਵਾਨਾਂ 'ਚ ਅੱਜ ਕੱਲ੍ਹ ਜਿਹੜੀਆਂ ਇੱਦਾਂ ਮੌਤਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਤੁਸੀਂ?
ਨੌਜਵਾਨਾਂ ਵਾਸਤੇ ਅਸੀਂ ਇਹੋ ਹੀ ਗੱਲ ਕਹਿ ਸਕਦੇ ਹਾਂ, ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ ਅਤੇ ਬੱਚੇ ਬਾਹਰ ਜਾ ਕੇ ਨਾ ਇਹੋ ਜਿਹੀ ਠੋਕਰਾਂ ਖਾਣ ਥਾਂ ਥਾਂ ਦੀਆਂ। ਸਰਕਾਰਾਂ ਅੱਗੇ ਤਾਂ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸਾਂਭੋ, ਇਹਨਾਂ ਨੂੰ ਨੌਕਰੀਆਂ ਦਿਓ ਤਾਂ ਜੋ ਬਾਹਰ ਦੇ ਧੱਕੇ ਨਾ ਖਾਣ। ਇਹ ਸਰਕਾਰਾਂ ਅੱਗੇ ਸਾਡੀ ਹੱਥ ਜੋੜ ਕੇ ਬੇਨਤੀ ਹਾਂ, ਜਿਹੜੇ ਬੱਚੇ ਬਚਦੇ ਨੇ ਬਚਾਓ।
ਹਾਂਜੀ, ਜਿਹੜੇ ਭਾਣਾ ਵਰਤਿਆ, ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਡੀ ਬੇਟੀ ਉੱਥੇ, ਉਹਨੇ ਸਭ ਫੋਨ ਕੀਤਾ ਇਹ ਛੋਟੇ ਬ੍ਰਦਰ ਨੂੰ ਮੇਰੇ ਨਾਲ, ਉਹਨੇ ਫੋਨ ਕੀਤਾ, ਫੇਰ ਸਾਨੂੰ ਪਤਾ ਲੱਗਾ।
ਹੂੰ ਹੂੰ। ਅੱਛਾ, ਕਿਹੜੇ ਸ਼ਹਿਰ 'ਚ ਰਹਿੰਦੇ ਸੀ ਤੇ ਕਿੱਥੇ ਗਿਆ ਸੀ, ਕਿੱਦਾਂ ਐਕਸੀਡੈਂਟ ਹੋਇਆ ਤੁਹਾਨੂੰ?
ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹਨੇ ਨਿਊ ਜਰਸੀ ਆਉਣਾ ਸੀ।
ਹੂੰ ਹੂੰ।
ਉੱਦਾਂ ਰਹਿੰਦਾ ਸੀ, ਬੇਟੀ ਰਹਿੰਦੀ ਸਾਡੀ ਇਹ ਜੋਰਜੀਆ, ਉਹਦੇ ਕੋਲ ਹੀ ਰਹਿੰਦਾ ਸੀ ਜ਼ਿਆਦਾ, ਉੱਥੇ ਆਉਂਦਾ ਜਾਂਦਾ ਸੀ।
ਜੋਰਜੀਆ। ਅੱਛਾ ਜੀ।
ਜਦੋਂ ਗੇੜਾ ਲਾ ਕੇ ਆਉਣਾ ਉਹਦੇ ਕੋਲ ਹੋ ਕੇ ਜਾਣਾ ਉਹਨੇ।
ਅਤੇ ਇਹ ਗੱਡੀ ਲੈ ਕੇ ਆਇਆ। ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ, ਇਹ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ। ਇਹੀ ਕਹਿੰਦਾ, ਮੰਮੀ ਇਹ ਕਿਹੜੀ ਗੱਲ ਹੈ, ਮੈਂ ਕੱਲ੍ਹ ਨੂੰ ਉੱਥੇ ਪਹੁੰਚ ਜਾਣਾ, ਮੈਂ ਜਾ ਕੇ ਉੱਥੇ ਸੌਣਾ, ਉਹ ਤੋਂ ਪਹਿਲਾਂ ਮੈਂ ਨਹੀਂ ਬਹਿਣਾ ਹੈਗਾ। ਅਤੇ ਮੈਂ ਉਹਨੂੰ ਕਹਿਣ ਡਿਆ ਕਿ ਬੇਟਾ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ ਉਨੀ ਚਲਾ, ਜ਼ਿਆਦਾ ਨਹੀਂ ਚਲਾਉਣੀ। ਕਹਿੰਦਾ ਨਹੀਂ ਉਨੀ ਚਲਾਉਣੀ, ਉਹ ਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣੀ। ਅਤੇ ਕੱਲ੍ਹ ਪਰਸੋਂ ਗੱਲ ਕੀਤੀ, ਕੱਲ੍ਹ ਤਾਂ ਸਾਨੂੰ ਚੇਤਾ ਵੀ ਨਹੀਂ ਕੀ ਬਣਨਾ। ਕੱਲ੍ਹ ਫਿਰ ਜੋ ਮਾਲਕ ਦੀ ਰਜ਼ਾ, ਉਹਦੀ ਰਜ਼ਾ ਦੇ ਵਿੱਚ ਜੋ ਵੀ ਹੋਇਆ।
ਕਿਹਨੇ ਦੱਸਿਆ ਤੁਹਾਨੂੰ ਉੱਥੋਂ?
ਉੱਥੋਂ ਬੇਟੀ ਨੇ ਦੱਸਿਆ ਸਾਨੂੰ।
ਠੀਕ ਹੈ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਉਹਨੂੰ ਬਾਹਰ ਗਏ ਨੂੰ?
ਉਹਨੂੰ ਹੋ ਗਏ ਨੇ ਮੇਰਾ ਖਿਆਲ 9-10 ਸਾਲ ਹੋ ਗਏ ਨੇ ਗਏ ਨੂੰ।
ਨਹੀਂ, ਜ਼ਿਆਦਾ ਚਿਰ ਹੋ ਗਿਆ।
ਜ਼ਿਆਦਾ ਚਿਰ ਹੋ ਗਿਆ।
2012 ਚ ਗਏ ਨੇ ਘਰੋਂ ਤੇ 13 ਦੇ ਵਿੱਚ ਫਿਰ ਬਾਹਰ, ਮੰਨ ਲਓ ਬਾਹਰ ਨਿਕਲੇ ਨੇ।
13।
13 ਚ ਲਾ ਲਓ ਜਾਂ 14 ਚ ਲਾ ਲਓ, ਇੱਥੇ ਕੁ ਗਿਆ।
11 ਆਹੋ, 11
ਹਾਂ,
ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹੋਣੀ, ਕਿੱਦਾਂ ਦੀਆਂ ਗੱਲਾਂ ਕਰਦਾ ਸੀ ਉਹ?
ਗੱਲਾਂ ਬਹੁਤ ਵਧੀਆ ਕਰਦਾ ਸੀ। ਗੱਲਾਂ ਤਾਂ ਕਦੇ ਸਾਨੂੰ ਉਹਨੇ ਮਹਿਸੂਸ ਨਹੀਂ ਹੋਣ ਦਿੰਦਾ ਕੀ ਲੈਣਾ ਜੋ ਲੈਣਾ। ਉਹਨੇ ਸਾਨੂੰ ਜੋ ਲੈਣਾ ਨਾ, ਉਹਨੇ ਕਹਿਣਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ, ਜੋ ਲੈਣਾ ਤੁਸੀਂ ਲਵੋ, ਪੈਸੇ ਮੈਂ ਤੁਹਾਨੂੰ ਭੇਜਣਾ। ਉਹ ਬੇਟੀ ਕੋਲ ਰਹਿੰਦੀ ਸੀ, ਬੇਟੀ ਵੀ ਇਹੋ ਗੱਲ ਕਹਿੰਦੀ ਸੀ, ਡੈਡੀ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਮੈਂ ਅੱਡੇ 'ਤੇ ਵੈਸੇ ਦੁਕਾਨ ਕਰਨਾ ਵਾ ਵੈਲਡਿੰਗ ਦੀ, ਅਤੇ ਪਰ ਹੁਣ ਜੋ ਭਾਣਾ ਮਾਲਕ ਦਾ ਉਹ ਤਾਂ ਕੋਈ ਵੀ ਨਹੀਂ ਨਾ ਉਹਨੂੰ ਮੇਟ ਸਕਦਾ।
ਹੁਣ ਉਹਦੀ ਜਿਹੜੀ ਮ੍ਰਿਤਕ ਦੇਹ ਲਿਆਉਣ ਬਾਰੇ ਕੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ?
ਹੁਣ ਇਹ ਵਿਚਾਰ ਇੱਦਾਂ ਹੈ ਕਿ ਕੱਲ੍ਹ ਨੂੰ ਛੋਟੇ ਬ੍ਰਦਰ ਨੇ ਜਾਣਾ ਉੱਥੇ ਸਪੇਨ ਤੋਂ, ਅਤੇ ਫਿਰ ਦੇਖਦੇ ਹਾਂ ਉੱਥੇ ਵਿਚਾਰ ਕਰਨੇ ਆ ਕੀ ਅਸੀਂ ਜੇ ਇੱਥੇ ਮੰਗਵਾਉਣੀ ਹੈ ਕਿ ਜਾਂ ਉੱਥੇ ਸੰਸਕਾਰ ਕਰਨੇ ਆ।
ਹੂੰ ਹੂੰ।
ਇੱਥੇ ਵੀ ਲਿਆ ਕੇ ਰੋਣਾ ਪਿੱਟਣਾ, ਉੱਥੇ ਵੀ ਰੋਣਾ ਪਿੱਟਣਾ, ਗੱਲ ਤਾਂ ਇੰਨੀ ਕੀ ਹੈ, ਕੋਈ ਉੱਥੇ ਹੁਣ ਪੱਲੇ 'ਤੇ ਪੈਣਾ ਕੁਛ ਨਹੀਂ ਜੇ ਜਾਂਦੇ ਹਾਂ ਤਾਂ ਹੈ ਤਾਂ ਰੋਣਾ ਪਿੱਟਣਾ ਹੀ ਹੈ। ਅਤੇ ਵੇਖਦੇ ਹਾਂ ਕੱਲ੍ਹ ਨੂੰ ਛੋਟੇ ਭਰਾ ਨੇ ਜਾਣਾ ਅਤੇ ਫਿਰ ਵੇਖਾਂਗੇ, ਲਾਵਾਂਗੇ ਹਿਸਾਬ ਕੀ ਬਣਦਾ ਜੇ ਪਹੁੰਚ ਜਾਂਦਾ ਉੱਥੇ।
ਕੀ ਦੱਸਦੇ ਨੇ ਕਿਸ ਤਰ੍ਹਾਂ ਮੌਤ ਹੋਈ ਹੈ ਇਹਦੀ?
ਗੱਡੀ 'ਚ ਸੁੱਤਾ ਹੈ, ਬਸ ਇੰਨਾ ਹੀ ਪਤਾ ਲੱਗਾ ਸੁੱਤਾ ਅਤੇ ਸੁੱਤੇ ਦੀ ਮੌਤ ਹੋਈ ਹੈ। ਹਾਂਜੀ, ਅਟੈਕ ਹੋਇਆ ਕੀ ਹੋਇਆ ਇਹ ਮਾਲਕ ਜਾਣੇ।
ਅਟੈਕ ਹੀ ਸਾਇਲੈਂਟ ਅਟੈਕ ਜਿਹਨੂੰ ਆਪਾਂ ਮੰਨ ਲਓ ਇਹੋ ਹੀ।
ਹੂੰ ਹੂੰ।
ਹਾਂ।